ਮੋਦੀ ਸਰਕਾਰ ਵਾਂਗੂ Punjab ਸਰਕਾਰ ਦੇ ਵਿੱਚ ਵੀ ਕਾਫੀ ਹਲਚਲ ਚੱਲ ਰਹੀ ਹੈ, ਕੁਝ ਡਰੱਗਸ ਦੇ ਮਾਮਲੇ ਨੂੰ ਲੈ ਕੇ ਵੀ, ਇੱਕ Economy ਦੇ ਮਸਲੇ ਦੇ ਵਿੱਚ ਵੀ ਇੱਕ ਖਬਰ ਆਈ ਹੈ ਕਿ Punjab ਜਿਹੜੀ ਸਰਕਾਰ ਉਹਦੇ ਹਾਲਾਤ ਆਉਣ ਵਾਲੇ ਟਾਈਮ ਦੇ ਵਿੱਚ ਥੋੜ੍ਹੇ ਵਿਗੜੇ ਹੋਏ ਨਜ਼ਰ ਆ ਰਹੇ ਹੈ। ਇਹ ਪੂਰੀ ਜਿਹੜੇ ਇਸ 'ਤੇ ਟਿੱਪਣੀ ਕਰੋ ਤੁਸੀਂ, ਇਸ 'ਤੇ ਸਮੀਖਿਆ ਕਰੋ, Economy ਦੇ ਹਿਸਾਬ ਨਾਲ ਜਿਹੜੇ ਕੀ ਅੱਗੇ ਹਾਲਾਤ ਬਣਨੇ ਆ Punjab ਸਰਕਾਰ ਦੇ।
ਦੇਖੋ, Economy ਦਾ ਜਿਹੜਾ ਮਸਲਾ ਹੈ ਨਾ, ਗੱਲ ਇਹ ਹੈ ਕਿ ਉਹ ਐਸਾ ਮਸਲਾ ਕਿ ਜਿਹੜਾ ਅਣਗੌਲਿਆ, ਜਿਹੜਾ ਸਭ ਤੋਂ ਜ਼ਰੂਰੀ ਹੁੰਦਾ ਕਿਸੇ ਵੀ ਖਿੱਤੇ ਵਾਸਤੇ, ਤਾਂ ਉਹ ਅਣਗੌਲਿਆ ਰਹਿੰਦਾ Punjab ਦੀ ਪੋਲਿਟਿਕਸ ਦੇ ਵਿੱਚ ਵੀ, Punjab ਦੀ ਪਬਲਿਕ ਦੇ ਵਿੱਚ ਵੀ ਉਹ ਅਣਗੌਲਿਆ ਰਹਿੰਦਾ ਆ।
ਜੀ, ਜ਼ਰੂਰੀ ਵੀ ਹੈ ਤੇ ਅਣਗੌਲਿਆ ਵੀ ਹੈ। ਜੀ
ਤੇ ਜਦ ਕਿ ਸਾਰਾ ਕੁਝ ਚੱਲਣਾ ਤੇ ਉਹਦੇ ਨਾਲ ਹੀ ਆ ਨਾ।
ਜੀ ਜੀ ਬਿਲਕੁਲ।
Economy ਦਾ ਬੜਾ ਸਿੰਪਲ ਫੰਡਾ ਹੈ ਸੂਰ, ਕੋਈ ਮੈਂ ਕਹਿੰਦਾ ਕਿ ਰਾਕਟ ਸਾਇੰਸ ਨਹੀਂ ਹੈ।
ਹੂੰ
ਜਿੱਦਾਂ ਹੁਣ Punjab ਦੀ ਜਿਹੜੀ ਹਾਲਤ ਆ, ਦੇਖੋ ਬੜਾ ਸਿੰਪਲ ਫੰਡਾ ਹੈ, ਤਨਖਾਹਾਂ, ਪੈਨਸ਼ਨਾਂ, ਸਬਸਿਡੀਆਂ
ਜੀ
ਤੇ ਕਰਜ਼ ਦੀ ਜਿਹੜੀ ਅਦਾਇਗੀ ਜਾਂ ਵਿਆਜ ਹੈ, ਉਹ ਸਰਕਾਰ ਨੇ ਕਰਨੀ ਕਰਨੀ ਹੈ ਹਰ ਸਾਲ, ਜ਼ਰੂਰਤ ਆ।
ਜੀ
ਚਾਹੇ ਉਹ ਆਪਾਂ ਕਹਿੰਦੇ ਨੇ ਕਿ ਮੀਂਹ ਜਾਵੇ, ਹਨੇਰੀ ਆਵੇ, ਕੁਝ ਵੀ ਹੋਵੇ, ਉਹ ਤੁਹਾਨੂੰ ਅਦਾਇਗੀਆਂ ਕਰਨੀਆਂ ਪੈਣਗੀਆਂ।
ਜੀ ਜੀ
ਮੁਲਾਜ਼ਮਾਂ ਨੂੰ ਤਨਖਾਹ, ਫਿਰ ਇਸ ਤੋਂ ਇਲਾਵਾ ਪੈਨਸ਼ਨਾਂ, ਕਰਜ਼ਾ, ਉਹਦੀ ਅਦਾਇਗੀ ਜੇ ਉਹ ਟਾਈਮ ਪੂਰਾ ਹੋ ਗਿਆ ਤੁਹਾਨੂੰ ਮੂਲ ਦੇਣਾ ਪਊਗਾ, ਅਦਰਵਾਈਜ਼ ਜਿੰਨਾ ਤੁਸੀਂ ਕਰਜ਼ਾ ਲਿਆ ਉਹਦੀ ਵਿਆਜ ਦੀ ਅਦਾਇਗੀ।
ਜੀ ਬਿਲਕੁਲ। ਹੂੰ ਹੂੰ
ਇਹ ਰੈਗੂਲਰ ਖਰਚੇ ਹੋ ਗਏ ਨਾ।
ਜੀ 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 ਬਿਲਕੁਲ।
ਤੇ ਨਾਲ ਤੁਹਾਡਾ ਕਿ ਤੁਹਾਡੀ Subsidy ਤੇ ਕਿੰਨੀ ਰਕਮ ਜਾਂਦੀ ਹੈ, ਇਹ ਤੁਹਾਡੇ ਖਰਚ ਹੋ ਗਏ।
ਜੀ।
ਹੁਣ ਖਰਚ ਜਿਹੜੇ ਹੁੰਦੇ ਆ ਇਸ ਤਰ੍ਹਾਂ ਦੇ, ਚਾਹੇ ਤੇ ਉਹ ਪੂੰਜੀਗਤ ਖਰਚੇ ਹੋਣ, ਚਾਹੇ ਇਸ ਤਰ੍ਹਾਂ ਦੇ ਆਪਾਂ ਕਹਿ ਲਈਏ ਕਿ ਰੂਟੀਨ ਦੇ ਖਰਚੇ ਹੋਣ, ਤਾਂ ਉਹ ਵੱਧਦੇ ਜਾਣਗੇ ਹਰੇਕ ਸਾਲ।
ਜੀ, ਠੀਕ ਹੈ।
ਤੁਸੀਂ ਕੋਈ ਪੇ ਕਮਿਸ਼ਨ ਦਿੰਦੇ ਹੋ, Subsidy, ਮਸਲਨ ਹੁਣ ਜਿਹੜੀ ਬਿਜਲੀ ਵਾਲੀ Subsidy ਹੈ ਆਲਮੋਸਟ ਬਾਈ ਹਜ਼ਾਰ ਕਰੋੜ ਤੱਕ ਚਲੇ ਗਈ।
ਹੂੰ ਜੀ ਬਿਲਕੁਲ ਬਿਲਕੁਲ।
ਅਗਲੇ ਸਾਲ ਉਹ ਜੰਪ ਕਰਕੇ ਪੱਚੀ ਛੱਬੀ ਹਜ਼ਾਰ ਕਰੋੜ ਤੇ ਚਲੇ ਜਾਏਗੀ, ਯਾਨੀ ਉਹਦੇ 'ਚ ਨਿਰੰਤਰ ਮੁਸਲਸਲ ਇਜ਼ਾਫਾ।
ਜੀ ਬਿਲਕੁਲ।
ਤੇ ਤੁਹਾਡੇ ਜਿਹੜੇ ਇਨਕਮ ਦੇ ਸੋਰਸਸ ਨੇ, ਜੋ ਵਸੀਲੇ ਨੇ, ਉਹ ਕਿੱਥੇ ਖਲੋਤੇ? ਜਾਂ ਤਾਂ ਹੁਣ ਨਾਲ ਦੀ ਨਾਲ ਉਹ ਵੀ ਛਾਲ ਮਾਰ ਕੇ ਸ਼ੂਟ ਅਪ ਕਰਕੇ ਵਾਧੇ ਤੁਰੇ ਜਾਣ, ਵਾਧੇ ਤੁਰੇ ਜਾਣ, ਫਿਰ ਦਿੱਕਤ ਨਹੀਂ ਆਏਗੀ।
ਹੂੰ ਹੂੰ ਹੂੰ
ਹੁਣ ਦਿੱਕਤ ਜਿਹੜੀ Punjab ਗਵਰਨਮੈਂਟ ਨੂੰ ਆ ਰਹੀ ਹੈ ਸਰ, ਉਹ ਇਹ ਆ ਰਹੀ ਹੈ, ਇਹਨਾਂ ਦੀ ਚਾਰ ਕੁ ਦਿਨ ਪਹਿਲਾਂ ਵੀ Meeting ਹੋਈ ਸੀ, ਹੁਣ ਫਿਰ ਜਿਹੜੀ ਖਬਰ ਆ ਰਹੀ ਹੈ ਮੀਡੀਆ 'ਚ ਛਾਣ ਕੇ ਪੁਣ ਕੇ, ਮਤਲਬ ਇਹ ਹੁੰਦਾ ਹੈ ਕਿ ਬੜੀ ਕਹਿ ਲਓ ਕਿ ਘੱਟ ਹੁੰਦੀ ਹੈ ਉਹ ਖਬਰ, ਅੰਦਰੂਨੀ ਕੁਝ ਰਿਪੋਰਟਰਾਂ ਕੋਲ ਰਿਪੋਰਟ ਹੁੰਦੀ ਹੈ ਕਿ ਫਲਾਣੀ Meeting ਦਾ ਏਜੰਡਾ ਇਹ ਸੀ।
ਹੂੰ
ਜਿਵੇਂ ਆਪਾਂ ਕਹਿੰਦੇ ਹਾਂ ਕਿ ਫਲਾਣੀ ਪਾਰਟੀ ਦੀ ਕੋਰ ਕਮੇਟੀ ਦੀ Meeting ਸੀ, ਏਜੰਡੇ ਜਿਹੜੇ ਆ ਉਹ ਆ ਰਹੇ, ਉੱਥੇ ਆਹ ਕੁਛ ਹੋਇਆ, ਉੱਥੇ ਉਹ ਕੁਛ ਹੋਇਆ।
ਜੀ।
ਸਾਫ਼ ਜੀ ਗੱਲ ਹੈ।
ਹੁਣ ਦੇਖੋ, ਗੱਲ ਇਹ ਆ ਕਿ ਉੱਥੇ ਜੋ ਕੁਝ ਵਿਚਾਰਿਆ ਜਾ ਰਿਹਾ ਉਹ Economy ਆਧਾਰਿਤ ਯਾਨੀ ਆਰਥਿਕ ਆਧਾਰ ਏਜੰਡਾ ਸੀਗਾ।
ਜੀ ਜੀ।
ਉਹਦੇ 'ਚ ਅਫਸਰਾਂ ਨੇ ਸਾਫ਼ ਕਰ ਦਿੱਤਾ ਕਿ ਮਾਨ ਸਾਹਿਬ ਦੇਖੋ, ਸਰਕਾਰ ਆਪਾਂ ਨੂੰ ਪੈਸੇ ਜੋ ਦੇ ਰਹੀ ਹੈ ਉਹਦੇ 'ਚ ਕਟੌਤੀ ਹੋ ਰਹੀ ਹੈ, ਆਪਣਾ G S T collection ਛੱਡ ਕੇ ਜਾਂ Excise ਛੱਡ ਕੇ ਕੁਝ ਵੀ ਨਹੀਂ ਵਧ ਰਿਹਾ,
ਜੀ ਬਿਲਕੁਲ। ਹੂੰ।
ਤੇ ਉਲਟਾ ਕਰਜ਼ ਦੀ ਹੱਦ ਜਿਹੜੀ ਹੈ ਉਹਦੇ 'ਚ ਵੀ ਸਰਕਾਰ ਨੇ ਕੱਟ ਲਾ ਦਿੱਤਾ।
ਹੂੰ।
ਤੇ ਫਿਰ ਹੁਣ ਸਤੰਬਰ ਤੋਂ ਬਾਅਦ ਸਾਡੇ ਕੋਲ ਦੋ ਆਪਸ਼ਨ ਬਚਦੇ ਆ, ਜਾਂ ਤਾਂ ਸਬਸਿਡੀਆਂ 'ਚ ਕੱਟ ਲਾ ਦਈਏ, ਜੋ ਮਤਲਬ ਕਿ Subsidy ਚੱਲ ਰਹੀ ਹੈ, ਚਾਹੇ ਬਿਜਲੀ ਦੀ ਲੈ ਲਓ ਚਾਹੇ ਕੋਈ ਹੋਰ Subsidy ਲਾ ਲਓ, ਜਾਂ ਤਾਂ ਉਹਦੇ 'ਚ ਕੱਟ ਲਾਓ, ਠੀਕ ਹੈ ਜੀ, ਜਾਂ ਕਰਜ਼ੇ ਦੀ ਹੱਦ ਵਧਾਓ, ਜਾਂ ਮਤਲਬ ਕਿ ਜਿਹੜੇ ਤੁਹਾਡੇ ਆਰਥਿਕ ਵਸੀਲੇ ਆ ਜਿੱਥੋਂ ਪੈਸਾ ਆ ਰਿਹਾ ਹੈ ਤਾਂ ਬਈ ਉਹ ਵਧਾਓ।
ਜੀ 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 ਬਿਲਕੁਲ। ਹੂੰ। ਹਾਂ ਬਿਲਕੁਲ।
ਸਾਫ਼ ਹੈ, ਫਰਜ਼ ਕਰੋ ਤੁਹਾਡੀ ਕਮਾਈ ਪੰਜਾਹ ਹਜ਼ਾਰ ਹੈ, ਤੁਹਾਡੇ ਘਰ ਦਾ ਖਰਚਾ ਪਝੱਤਰ ਹਜ਼ਾਰ ਹੈ, ਦੋ ਆਪਸ਼ਨ ਹੈ, ਜਾਂ ਤਾਂ ਪੱਚੀ ਹਜ਼ਾਰ ਬੋਰੋ ਕਰੋ ਜਾਂ ਆਪਣੀ ਜਿਹੜੀ ਬਿਲਕੁਲ ਖਰਚੇ ਘਟਾ ਲਓ, ਪਝੱਤਰ ਤੋਂ ਪੰਜਾਹ ਤੇ ਆ ਜਾਓ, ਜਾਂ ਇਨਕਮ ਵਧਾ ਲਓ, ਪੰਜਾਹ ਤੋਂ ਪਝੱਤਰ ਤੱਕ ਆ ਜਾਓ।
ਜੀ। ਖਰਚੇ ਘਟਾਓ ਜੀ। ਹੂੰ। ਜੀ। ਇਨਕਮ ਵਧਾਓ, ਬਿਲਕੁਲ। ਜੀ ਬਿਲਕੁਲ।
ਸਾਫ਼ ਹੈ। ਸੋ ਉਹਨਾਂ ਨੇ ਕਿਹਾ ਕਿ ਸਤੰਬਰ ਤੋਂ ਬਾਅਦ ਦੋ ਆਪਸ਼ਨ ਹੋਣਗੇ। ਪੂੰਜੀਗਤ ਖਰਚਾ ਮਤਲਬ ਕਿ ਜਿੱਦਾਂ ਤੁਹਾਡੇ ਸੜਕੀ ਢਾਂਚੇ ਤੇ ਕੋਈ ਕੰਮ ਹੋ ਰਿਹਾ, ਪੁਲ ਬਣ ਰਹੇ ਨੇ ਜਾਂ ਹੋਰ ਸਰਕਾਰੀ ਯੋਜਨਾਵਾਂ ਚੱਲ ਰਹੀਆਂ ਨੇ, ਉਹਦੇ ਨਾਲ ਰੁਜ਼ਗਾਰ ਜੁੜਿਆ ਹੁੰਦਾ ਲੋਕਾਂ ਦਾ, ਠੇਕੇਦਾਰਾਂ ਦਾ ਰੁਜ਼ਗਾਰ ਜੁੜਿਆ ਹੁੰਦਾ।
ਹੂੰ। ਜੀ। ਜੀ ਬਿਲਕੁਲ। ਹੂੰ ਹੂੰ ਹੂੰ।
ਜਾਂ ਤਾਂ ਕੈਪੀਟਲ ਐਕਸਪੈਂਡੀਚਰ ਜਿਹੜਾ ਹੈ ਉਹ ਘੱਟ ਕਰੋ ਜਾਂ Subsidy ਤੇ ਕੱਟ ਲਓ।
ਹੂੰ।
ਮਾਨ ਸਾਹਿਬ ਨੇ ਦੱਸਦੇ ਆ ਕਿ Meeting 'ਚ ਦੋ ਟੁੱਕ ਕਹੀ ਹੈ ਕਿ ਮਿੱਤਰ ਪਿਆਰਿਓ, ਗੱਲ ਇਹ ਆ ਕਿ ਬਿਜਲੀ ਦੀ Subsidy ਤੇ ਕੱਟ ਨਹੀਂ ਲਾਉਣਾ।
ਹੂੰ। ਜੀ। ਅੱਛਾ।
ਸਾਫ਼ ਹੈ, ਸਪਸ਼ਟ ਆ, ਯਾਨੀ ਬਿਜਲੀ Subsidy ਤੇ ਕੋਈ ਕੱਟ ਨਹੀਂ ਲੱਗੂਗਾ।
ਜੀ।
ਹਾਂ, ਪਿੱਛੇ ਜੇ ਤੁਸੀਂ ਵੇਖਿਆ ਹੋਣਾ ਕਿ ਇਹਨਾਂ ਨੇ ਇੱਕ ਫੈਸਲਾ ਲਿਆ ਸੀਗਾ ਕਿ ਬਿਜਲੀ ਮਹਿੰਗੀ ਕਰਤੀ, ਉਹਦੇ ਨਾਲ ਛੇ ਸੌ ਪੰਜਾਹ ਕਰੋੜ ਰੁਪਈਆ ਐਕਸਟਰਾ ਇਹਨਾਂ ਕੋਲ ਆ ਜਾਏਗਾ।
ਜੀ। ਜੀ।
ਹੋ ਸਕਦਾ ਆਉਣ ਵਾਲੇ ਸਮੇਂ 'ਚ Excise ਪਾਲਿਸੀ 'ਚ ਤੁਸੀਂ ਚੇਂਜ ਦੇਖੋ, ਹੋ ਸਕਦਾ ਕੁਝ ਹੋਰ ਤੇਲ ਤੂਲ ਦੇ ਵਿੱਚ ਵੀ ਵੈਟ ਵਗੈਰਾ ਵਧਾ ਦੇਣਾ।
ਜੀ।
ਪਰ ਇੱਕ ਬੁਰੀ ਖਬਰ Punjab ਸਰਕਾਰ ਵਾਸਤੇ ਇਹ ਆ ਕਿ G S T ਮੁਆਵਜ਼ਾ ਜਿਹੜਾ ਮਿਲਣਾ ਬੰਦ ਹੋ ਗਿਆ ਸੀਗਾ ਮਾਨ ਸਰਕਾਰ ਦੀ ਆਮਦ ਤੋਂ ਤੁਰੰਤ ਬਾਅਦ, ਹੁਣ ਇਹ ਵੀ ਇੱਕ ਸੁਝਾਅ ਆ ਰਿਹਾ ਹੈ ਆਰਥਿਕ ਮਾਹਰਾਂ ਵੱਲੋਂ ਕਿ ਪੈਟਰੋਲ ਡੀਜ਼ਲ ਜਿਹੜੇ ਆ, ਪੈਟਰੋਲ ਡੀਜ਼ਲ ਜਿਹੜੇ ਆ ਉਹ ਲੈ ਆਓ ਤੁਸੀਂ G S T ਦੇ ਦਾਇਰੇ 'ਚ, ਤਾਂ ਉੱਥੇ ਬਿਲਕੁਲ ਹੀ ਸਰਕਾਰ ਮਾਂਜੀ ਜਾਊਗੀ, ਉੱਥੇ ਸਰਕਾਰ ਬਿਲਕੁਲ ਹੀ ਮਾਂਜੀ ਜਾਊਗੀ।
ਜੀ। ਜੀ। ਹੂੰ।
ਸੋ ਸਾਡੇ ਕੋਲ ਕੁਝ ਹੋਰ ਵੀ ਅੰਕੜੇ ਹੈਗੇ ਆ, ਮੈਂ ਉਹ ਵੀ ਦੱਸ ਦਿੰਦਾ ਕਿ ਯੋਜਨਾਵਾਂ 'ਚ ਜੋ ਕੱਟ ਲੱਗੇ ਆ, ਯਾਨੀ ਜੋ Punjab ਸਰਕਾਰ ਦਾ ਪੈਸਾ ਕੱਟ ਹੋਇਆ, ਪਰ ਉਸ ਤੋਂ ਪਹਿਲਾਂ ਕੁਝ ਕੰਟਰੀਬਿਊਸ਼ਨ ਆਇਆ, ਥੋੜਾ ਉਹਨਾਂ ਤੇ ਆਪਾਂ ਝਾਤ ਮਾਰ ਲਈਏ।
ਬਿਲਕੁਲ ਬਿਲਕੁਲ। ਜੀ। ਜੀ।
ਸਾਡੇ ਜਿਹੜੇ ਕਰਮਜੀਤ ਕੌਰ ਜੀ ਹੈ, ਸ਼ੁਕਰੀਆ ਤੁਹਾਡਾ ਵੀ ਧੰਨਵਾਦ। ਜਿੰਦੀ ਜੀ ਹੈ, ਹਾਂਜੀ ਹਾਂਜੀ ਤੁਹਾਡਾ ਵੀ ਧੰਨਵਾਦ।
ਜਿੰਦੀ ਸੈਣੀ ਜੀ।
ਸੋ ਉਹਨਾਂ ਤੇ ਵੀ ਗੱਲ ਕਰਦੇ ਹਾਂ ਕਿ ਜਿਹੜੀਆਂ ਕਟੌਤੀਆਂ ਹੋਈਆਂ ਨੇ ਉਹ ਕਿਹੜੀਆਂ ਹੋਈਆਂ, ਬੜੀਆਂ ਮਹੱਤਵਪੂਰਨ ਨੇ ਉਹ ਵੀ। ਜੀ
ਇੱਕ ਮਿੱਤਰ ਕਹਿ ਰਹੇ ਨੇ ਕਿ ਮੰਤਰੀਆਂ ਦੀਆਂ ਜਿਹੜੀਆਂ ਸੈਲਰੀਜ਼ ਨੇ ਉਹ ਕਿਉਂ ਨਹੀਂ ਰੋਕਦੇ, ਜਾਂ ਮੋਬਾਈਲ ਭੱਤਾ ਜਿਹੜਾ ਉਹ ਪੰਦਰਾਂ ਹਜ਼ਾਰ ਮੋਬਾਈਲ ਭੱਤਾ ਹੀ ਹੈ, ਤੇ ਜਾਂ ਫਿਰ ਇਹ ਆ ਵੀ ਜਿਹੜੇ ਕੇਂਦਰ ਸਰਕਾਰ ਨੇ ਕੁਝ ਫੰਡ ਰੋਕੇ ਹੋਏ ਹੈ ਉਹ ਕੇਂਦਰ ਸਰਕਾਰ ਤੇ ਥੋੜ੍ਹਾ ਦਬਾਅ ਪਾਇਆ ਜਾਵੇ ਉਹਨਾਂ ਨੂੰ ਰਿਲੀਜ਼ ਕਰਨ ਬਾਰੇ, ਇਹਦੇ ਨਾਲ ਸਰਕਾਰ ਦੀ ਥੋੜ੍ਹੀ ਇਨਕਮ ਵੱਧ ਸਕਦੀ ਹੈ।
ਬਿਲਕੁਲ। ਦੇਖੋ ਨਹੀਂ, ਦੇਖੋ ਸਰ, ਖਰਚੇ ਤਾਂ ਘਟਾਉਣੇ ਹੋਣ ਬਹੁਤ ਘਟਾਏ ਜਾ ਸਕਦੇ ਆ। ਮਸਲਨ ਜਿੱਦਾਂ ਇਹਨਾਂ ਨੇ ਇੱਕ ਨੁਕਤਾ ਜਿਹੜਾ ਹੈ ਉਹ ਉਠਾਇਆ ਕਿ ਪੰਦਰਾਂ ਹਜ਼ਾਰ ਰੁਪਏ ਮੋਬਾਈਲ ਵਾਲਾ, ਪਰ ਉੱਥੇ ਕੀ ਹੈ ਕਿ ਤੁਹਾਡੇ ਕੋਲ ਵਿਧਾਇਕ ਕਿੰਨੇ ਆ?
ਜੀ ਜੀ।
ਸਿਰਫ ਇੱਕ ਸੌ ਸਤਾਰਾਂ ਨੇ। ਉੱਥੇ ਖਰਚਾ ਠੀਕ ਹੈ ਥੋੜਾ ਘੱਟ ਹੋਏਗਾ, ਘੱਟ ਜ਼ਰੂਰ ਹੋਏਗਾ।
ਹੂੰ
ਆਮਦਨ ਟੈਕਸ ਜਿਹੜਾ ਹੈ ਉਹ ਵਿਧਾਇਕਾਂ ਦਾ ਅਸੀਂ ਭਰ ਰਹੇ ਹਾਂ। ਇਸ ਤੋਂ ਇਲਾਵਾ ਕੁਝ ਲੁਕਵੇਂ ਬਹੁਤ ਕਹਿ ਲਓ ਕਿ ਸੁਧਾਰਾਂ ਦੀ ਜ਼ਰੂਰਤ ਆ ਜੋ ਲੁਕਵੇਂ ਨੇ।
ਜੀ।
ਮਸਲਨ ਕਿ Punjab ਦਾ ਕੋਈ ਵਿਧਾਇਕ ਆ, ਸਾਬਕਾ ਵਿਧਾਇਕ ਆ, ਉਹ ਜਿੰਨਾ ਮਰਜ਼ੀ ਮੈਡੀਕਲ ਬਿੱਲ ਕਲੇਮ ਕਰ ਸਕਦਾ ਹੈ।
ਜੀ।
ਸਿੰਪਲ ਫੰਡਾ ਹੈ ਕਿ ਤੁਸੀਂ ਉਹਨਾਂ ਨੂੰ ਹੈਲਥ ਇੰਸ਼ੋਰੈਂਸ ਲੈ ਕੇ ਦੇਵੋ। ਜਦੋਂ ਅੱਜ ਹੈਲਥ ਇੰਸ਼ੋਰੈਂਸ ਪੂਰੀ ਦੁਨੀਆ ਦੇ ਵਿੱਚ ਇੱਕ ਬਾਜ਼ਾਰ ਹੈ, ਤਾਂ ਫਿਰ ਅਸੀਂ ਉਹਨਾਂ ਵਿਧਾਇਕਾਂ ਦਾ ਜਾਂ ਸਾਬਕਾ ਵਿਧਾਇਕਾਂ ਦਾ ਇੱਕ ਕਹਿ ਲਓ ਕਿ ਬਹੁਤ ਵਿਸ਼ਾਲ ਜਾਂ ਵੱਡਾ ਤੇ ਕਹਿ ਲਓ ਜਿਹਦੀ ਹੱਦ ਹੀ ਕੋਈ ਨਹੀਂ, ਉਹ ਉਹਦਾ ਖਰਚਾ ਅਸੀਂ ਕਿਉਂ ਝੱਲ ਰਹੇ ਹਾਂ?
ਜੀ। ਹੂੰ ਹੂੰ ਜੀ ਜੀ।
ਸਿੰਪਲ ਫੰਡ ਹੈ। ਮਤਲਬ ਕਿ ਇਸ ਤਰ੍ਹਾਂ ਦੇ ਸੁਧਾਰ ਕੀਤੇ ਜਾ ਸਕਦੇ ਆ। ਕੋਈ ਵੀ ਵਿਧਾਇਕ ਆਪਣੀ ਮਰਜ਼ੀ ਨਾਲ ਕਿਤੇ ਵੀ ਸੈਰ ਸਪਾਟੇ ਤੇ ਜਾ ਸਕਦਾ ਸਾਲ 'ਚ ਇੱਕ ਦੋ ਵਾਰੀ, ਤਾਂ ਉਹ ਬਹੁਤ ਵੱਡਾ ਬਿੱਲ ਕਲੇਮ ਕਰ ਸਕਦਾ।
ਜੀ।
ਇਹ ਬੰਦ ਕਰਕੇ। ਇਸ ਤੋਂ ਇਲਾਵਾ ਜਿਹੜੇ ਅਫਸਰ ਆ ਉਹਨਾਂ ਦੀਆਂ ਬੰਦ ਪਈਆਂ ਕੋਠੀਆਂ ਤੇ ਜਿਹੜੇ ਅੱਠ ਅੱਠ ਦਸ ਦਸ ਪੁਲਿਸ ਵਾਲੇ ਲੱਗੇ, ਉਹ ਵੀ ਤਾਂ ਖਰਚਾ ਹੀ ਆ।
ਜੀ, ਬਿਲਕੁਲ ਬਿਲਕੁਲ।
ਇਹ ਜਿਹੜੀਆਂ ਗੱਡੀਆਂ ਨੇ ਇਹਨਾਂ ਦੇ ਜਿਹੜੇ ਤੇਲ ਫੂਕੇ ਜਾਂਦੇ ਆ ਲੀਡਰਾਂ ਵੱਲੋਂ, ਇਹ ਵੀ ਕਟੌਤੀ ਕੀਤੀ ਜਾ ਸਕਦੀ ਹੈ, ਇਹਦੇ ਵਿੱਚ ਵੀ ਕਮੀ ਲਿਆਂਦੀ ਜਾ ਸਕਦੀ।
ਜੀ।
ਸੋ ਬਿਲਕੁਲ ਖਰਚੇ ਵੀ ਘੱਟ ਕਰਨੇ ਪੈਣਗੇ, ਪਰ ਸਭ ਤੋਂ ਵੱਡੀ ਗੱਲ ਆ ਕਿ ਤੁਹਾਨੂੰ ਆਪਣੇ ਜਿਹੜੇ ਆਰਥਿਕ ਅਸਾਸੇ ਆ, ਵਸੀਲੇ ਆ, ਉਹਨਾਂ ਨੂੰ ਕਾਇਮ ਕਰਨਾ ਹੀ ਪਊਗਾ।
ਬੂੰਦ ਬੂੰਦ ਨਾਲ ਘੜਾ ਭਰ ਜਾਂਦਾ ਹੈ ਤੇ ਬਿਲਕੁਲ। ਜੀ
ਉਹਦੇ ਵਾਸਤੇ ਕੀ ਹੁੰਦਾ ਕਿ ਸਭ ਤੋਂ ਜ਼ਰੂਰੀ ਹੁੰਦੀ ਹੈ ਇੰਡਸਟਰੀ, ਚਾਹੇ ਉਹ ਖੇਤੀ ਆਧਾਰ ਤੇ ਆ ਚਾਹੇ ਦੂਸਰੀ ਆ।
ਜੀ।
ਸਾਡੀ ਖੇਡ ਸਨਅਤ ਕਿੱਥੇ ਅੱਜ?
ਹੂੰ
ਸਾਡੀ ਲੋਹਾ ਸਨਅਤ ਕਿੱਥੇ ਆ?
ਜੀ।
ਸਾਡੀ ਕਪਾਹ ਸਨਅਤ ਕਿੱਥੇ ਆ? ਕਾਟਨ ਸਨਅਤ ਜਿਸ ਨੂੰ ਬੋਲਦੇ ਆ।
ਬਿਲਕੁਲ ਬਿਲਕੁਲ ਬਿਲਕੁਲ।
ਸਾਡੀ ਮਾਈਕਰੋ ਸਨਅਤ ਕਿੱਥੇ ਆ?
ਹੂੰ ਮੱਧ ਵਰਗੀ ਵਪਾਰ।
ਮੱਧਮ ਉਹ ਕਿੱਥੇ ਆ? ਆਰੇ ਹਜ਼ੂਰ, ਅਸੀਂ ਆਪਣੀ ਸਨਅਤ ਬਰਬਾਦ ਕਰ ਚੁੱਕੇ ਹਾਂ।
ਜੀ ਬਿਲਕੁਲ।
ਮੈਂ ਹਮੇਸ਼ਾ ਇਹੋ ਗੱਲ ਕਹਿੰਦਾ ਕਿ ਆਰਥਿਕ ਆਧਾਰ ਤੇ ਜਦੋਂ ਤੱਕ ਆ ਕੇ ਸਾਡਾ ਏਜੰਡਾ ਜਿਹੜਾ ਖਲੋਏਗਾ ਨਹੀਂ, ਜਦੋਂ ਤੱਕ ਅਸੀਂ ਇਹਨਾਂ ਨੂੰ ਕੰਨੋਂ ਫੜ ਕੇ ਲਿਆਵਾਂਗੇ ਨਹੀਂ, ਗੱਲ ਬਣਨੀ ਨਹੀਂ ਹੈ।
ਜੀ, ਹੂੰ ਜੀ। ਮਸ਼ਹੂਰੀਆਂ ਤੇ ਖਰਚੇ ਘਟਾਉਣੇ ਚਾਹੀਦੇ ਆ। ਬਹੁਤ ਸਾਰੇ ਖਰਚੇ ਆ ਮਿੰਟੂ ਜੀ, ਜਿਵੇਂ ਗੱਲ ਕਰ ਹੀ ਚੁੱਕੇ ਨੇ, ਨਿੱਕੀਆਂ ਨਿੱਕੀਆਂ ਚੀਜ਼ਾਂ ਤੋਂ ਲੈ ਕੇ ਬਹੁਤ ਸਾਰੇ ਖਰਚੇ ਘਟਾਏ ਜਾ ਸਕਦੇ ਆ, ਤੇ ਨਾਲ ਨਾਲ ਸਰਕਾਰ ਨੂੰ ਇਨਕਮ ਵਧਾਉਣ ਵਾਸਤੇ, ਰੋਜ਼ਗਾਰ ਦੇਣ ਵਾਸਤੇ ਵੀ ਉੱਦਾਂ ਦੇ ਜਿਹੜੇ ਆ ਉਹ ਕੋਸ਼ਿਸ਼ਾਂ ਵੀ ਕਰਨੀਆਂ ਚਾਹੀਦੀਆਂ ਨੇ। ਫਿਰ ਨਿੱਕੀਆਂ ਨਿੱਕੀਆਂ ਗੱਲਾਂ ਨਾਲ ਹੀ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ
ਹਾਂਜੀ ਹਾਂਜੀ ਰਕੇਸ਼ ਪੱਲਾ ਫੇਸਬੁੱਕ ਤੇ ਕਹਿ ਰਹੇ ਜੀ ਮੁੱਖ ਮੰਤਰੀ ਨੇ ਵੀ ਕਫਾਂ ਚੜਾ ਲਈਆਂ ਲੱਗਦੇ ਬਈ ਕਰਨਗੇ ਕੁਛ।
ਕਿੰਨੇ ਐਮਐਲਏ ਦੇ ਰਹੇ ਆ ਪੰਜਾਂ ਵਿੱਚੋਂ ਝਾੜੂ ਨੂੰ, ਕਿੰਨੇ ਐਮਐਲਏ ਦੇ ਰਹੇ ਹੋ Punjab ਚ? ਸਰ, ਮੈਨੂੰ ਨਾ ਤੁਹਾਡੀ ਕੋਈ ਗੱਲ ਸਪਸ਼ਟ ਰੂਪ ਦੇ ਵਿੱਚ ਪਤਾ ਨਹੀਂ ਲੱਗੀ, ਸਮਝ ਨਹੀਂ ਲੱਗੀ, ਪਰ ਕੋਈ ਗੱਲ ਨਹੀਂ ਹੈ, ਤੁਸੀਂ ਦੁਬਾਰਾ ਕਮੈਂਟ ਕਰ ਦੇਣਾ।
ਸਵਾਲ ਕਲੀਅਰ ਨਹੀਂ ਹੋਇਆ ਜੀ।
ਤਾਂ ਮੈਂ ਨਾ ਕੁਝ ਮੀਡੀਆ ਰਿਪੋਰਟਸ ਦੇ ਜ਼ਰੀਏ ਡਾਊਨਲੋਡ ਕੀਤੀਆਂ ਰਿਪੋਰਟਾਂ, ਤੇ ਉਸ ਤੋਂ ਬਾਅਦ ਮੈਂ ਅੰਕੜੇ ਜ਼ਰੂਰ ਦੱਸ ਦਿੰਦਾ ਕਿ ਕੇਂਦਰੀ ਯੋਜਨਾਵਾਂ ਚੋਂ ਕੱਟ ਕਿੰਨੇ ਲੱਗ ਰਹੇ ਨੇ Punjab ਗਵਰਨਮੈਂਟ ਨੂੰ।
ਜੀ, ਇਹ ਵੀ ਤੁਸੀਂ ਸਾਡੇ
ਇੱਕ ਸੀ ਪ੍ਰਧਾਨ ਮੰਤਰੀ ਸ੍ਰੀ ਯੋਜਨਾ, ਦੋ ਸੌ ਇਕਤਾਲੀ ਸਕੂਲਾਂ ਲਈ ਦੋ ਸੌ ਤਿਹੱਤਰ ਕਰੋੜ ਰੁਪਈਆ ਆਉਣਾ ਸੀਗਾ, ਕਿਉਂਕਿ ਇਹਦੇ ਵਿੱਚ ਪ੍ਰਧਾਨ ਮੰਤਰੀ ਸ਼ਬਦ ਸੀਗਾ।
ਜੀ। ਅੱਛਾ ਜੀ। ਜੀ।
ਸਾਡੇ ਮਾਨਯੋਗ ਮੁੱਖ ਮੰਤਰੀ ਨੇ ਐਮਓਯੂ ਸਾਈਨ ਹੀ ਨਹੀਂ ਕੀਤਾ, ਯਾਨੀ ਦੋ ਸੌ ਤਿਹੱਤਰ ਕਰੋੜ ਦਾ ਲਾਸ ਹੋ ਗਿਆ। ਅੱਛਾ, ਇਹੀਓ ਹੀ ਨਹੀਂ, ਦੋ ਸੌ ਤਿਹੱਤਰ ਕਰੋੜ ਤੋਂ ਬਾਅਦ ਜੋ ਸਰਵ ਸਿੱਖਿਆ ਅਭਿਆਨ ਦਾ ਪੈਸਾ ਸੀ, ਉਹਨਾਂ ਨੇ ਉਹਨੂੰ ਵੀ ਰੋਕਤਾ, ਯਾਨੀ ਉਹਨੂੰ ਵੀ ਕੱਟ ਲੱਗ ਗਿਆ।
ਅੱਛਾ ਜੀ। ਅੱਛਾ ਜੀ। ਜੀ।
ਯਾਨੀ ਆਪਾਂ ਕਹਿ ਲਈਏ ਕਿ ਕੰਗਾਲੀ 'ਚ ਆਟਾ ਗਿੱਲਾ, ਪੰਜਾਬੀ 'ਚ ਇੱਕ ਕਹਾਵਤ ਆ, ਦੂਸਰਾ ਘਾਟਾ ਵੀ ਤਿਆਰ ਹੈ।
ਹਾਂ, ਇੱਕ ਘਾਟੇ ਦੇ ਨਾਲ ਨਾਲ ਦੂਜਾ ਹੋਰ ਘਾਟਾ ਛੇੜ ਲਿਆ।
National Health Mission ਦਾ ਗਿਆਰਾਂ ਸੌ ਕਰੋੜ, ਛੇ ਸੌ ਪੰਜਾਹ, ਛੇ ਸੌ ਪੰਜਾਹ, ਯਾਨੀ ਦੋ ਸਾਲਾਂ ਦਾ ਗਿਆਰਾਂ ਸੌ ਕਰੋੜ, ਇਹ ਵੀ ਇਸੇ ਕਰਕੇ ਰੋਕਿਆ ਕਿਉਂਕਿ ਜਿਹੜੀਆਂ ਮੁਹੱਲਾ ਕਲੀਨਿਕਾਂ ਸੀ, ਇਹਨਾਂ ਨੇ ਉਹਦਾ ਨਾਂ ਰੱਖ ਦਿੱਤਾ ਆਮ ਆਦਮੀ ਮੁਹੱਲਾ ਕਲੀਨਿਕਾਂ।
ਜੀ।
ਸ਼ੁਰੂ 'ਚ ਤੁਸੀਂ ਦੇਖਿਆ ਹੋਣਾ, ਇਹ ਨਾਂ ਦਾ ਵਿਵਾਦ ਆ।
ਬਿਲਕੁਲ ਬਿਲਕੁਲ। ਹੂੰ।
ਯਾਨੀ ਦੋ ਯੋਜਨਾਵਾਂ ਤੇ ਇਹ ਨੇ ਕਿ ਬਾਈ ਪ੍ਰਧਾਨ ਮੰਤਰੀ ਸੜਕ ਯੋਜਨਾ ਦਾ ਜਦੋਂ ਆਮ ਹੀ ਬੋਰਡ ਲੱਗਾ ਹੁੰਦਾ, ਮੇਰੇ ਪਿੰਡ ਵਾਲੀ ਸੜਕ ਤੇ ਲੱਗਾ, ਪ੍ਰਧਾਨ ਮੰਤਰੀ ਜੋ ਆਵਾਸ ਯੋਜਨਾ ਜਦੋਂ ਉਹ ਚੱਲਦੀ ਹੈ, ਤੇ ਆਹ ਦੋ ਸੌ ਤਿਹੱਤਰ ਕਰੋੜ ਤੇ ਸਰਬ ਸਿੱਖਿਆ ਅਭਿਆਨ ਦਾ ਕਿਉਂ ਠੁੱਡਾ ਮਾਰ ਕੇ ਰੋੜਿਆ ਤੁਸੀਂ?
ਬਿਲਕੁਲ ਬਿਲਕੁਲ ਲੱਗੇ ਹੋਏ। ਹੂੰ। ਜੀ ਬਿਲਕੁਲ।
ਤੇ ਆਹ ਨਾਂ ਜਿਹੜਾ ਸੀਗਾ National Health Mission ਵਾਲਾ, ਤੇ ਕੀ ਇਹਦਾ ਖੱਟਣਾ ਸੀਗਾ?
ਲੋਕਾਂ ਨੂੰ ਨਾਂ ਨਾਲ ਨਹੀਂ, ਲੋਕਾਂ ਨੂੰ ਤਾਂ ਸਹੂਲਤਾਂ ਨਾਲ ਹੈ ਨਾ ਜੀ।
ਬਿਲਕੁਲ, ਇਹ ਪੈਸਾ ਜਿਹੜਾ ਸੀ ਇਹ ਰੁਕਿਆ। ਪਲੱਸ ਜੇ ਤੁਸੀਂ ਦੇਖੋਗੇ RDF ਦਾ ਸਤਾਹਠ ਸੌ ਸਤਾਹਠ ਕਰੋੜ ਰੁਪਈਆ ਇਹ ਰੁਕਿਆ ਪਿਆ।
ਜੀ ਜੀ।
ਢਾਂਚਾ ਵਿਕਾਸ ਜਿਹੜਾ ਹੁੰਦਾ ਨਾ, ਇਨਫਰਾਸਟ੍ਰਕਚਰ ਡਿਵੈਲਪਮੈਂਟ ਵਾਸਤੇ ਪੈਸਾ, ਉਹ ਵੀ ਇਹਨਾਂ ਨੇ ਕਹਿ ਲਓ ਕਿ ਰੋਕਿਆ ਹੋਇਆ, ਗਿਆਰਾਂ ਸੌ ਕਰੋੜ ਰੁਪਈਏ ਦੀ ਉਹ ਕਟੌਤੀ ਆ।
ਹੂੰ।
ਓਪੀਐਸ ਯੋਜਨਾ ਲਾਗੂ ਦਾ ਐਲਾਨ ਕਰ ਦਿੱਤਾ, ਜਿਹਦੀ ਵਜ੍ਹਾ ਕਰਕੇ ਤਿੰਨ ਹਜ਼ਾਰ ਕਰੋੜ ਕਰਜ਼ੇ ਦੀ ਜਿਹੜੀ ਹੱਦ ਸੀ ਉਹ ਘਟਾ ਦਿੱਤੀ ਗਈ।
ਜੀ।
ਮਤਲਬ ਅੱਗੇ ਜੇ ਤੁਸੀਂ ਸਾਲ ਦਾ ਚਾਲੀ ਹਜ਼ਾਰ ਕਰੋੜ ਕਰਜ਼ਾ ਲੈ ਸਕਦੇ ਸੀ, ਤਾਂ ਕੇਂਦਰ ਨੇ ਉਹਦੇ ਵਿੱਚ ਇਹਨਾਂ ਨੂੰ ਸੈਂਤੀ ਹਜ਼ਾਰ ਕਰੋੜ ਤੱਕ ਹੀ ਮਹਿਦੂਦ ਕਰ ਦਿੱਤਾ ਕਿ ਇਹ ਕੈਪ ਹੈ, ਇਹਦੇ ਉੱਤੇ ਤੁਸੀਂ ਨਹੀਂ ਜਾ ਸਕਦੇ। ਸੋ ਸਥਿਤੀ ਇਸ ਕਰਕੇ ਜਿਹੜੀ ਆ ਬਦਤਰੀਨ ਹੋ ਗਈ ਆ।
ਜੀ।